ਬਹੁਤ ਮੀਂਹ ਪੈ ਰਿਹਾ ਜੀ, ਬਹੁਤ ਠੰਡ ਹੋ ਗਈ ਕਿਉਂਕਿ ਬਹੁਤ ਜ਼ਿਆਦਾ ਠੰਡੀ ਹਵਾ, ਬਹੁਤ ਜ਼ਿਆਦਾ। ਇੱਕ ਹੁੰਦੀ ਹੈ ਨਾਰਮਲ ਜਿਹੀ ਹਵਾ ਵੀ ਚਲੋ ਆਪਾਂ ਨੂੰ ਨਾਰਮਲ ਜਿਹਾ ਟੈਂਪਰੇਚਰ ਲੱਗਦਾ, ਵਧੀਆ ਲੱਗਦਾ, ਪਰ ਇਹ ਇੰਨੀ ਜ਼ਿਆਦਾ ਹਵਾ ਠੰਡੀ ਹੈ, ਐਨ ਠੰਡ ਚੜ੍ਹ ਰਹੀ ਹੈ। ਅੰਦਰ ਨਿੱਘ ਜਿਹੀ ਹੈ, ਆਪਾਂ ਅੰਦਰ ਚੱਲਦੇ ਹਾਂ। ਤੇ ਹੁਣ ਕੋਈ ਵੀ ਬਾਹਰ ਨਹੀਂ ਮਿਲੂਗਾ। ਵੈਸੇ ਵੀ ਚੱਲ ਬਾਹਰ ਇੱਥੇ ਕਿਹੜਾ ਮਿਲਦਾ, ਗੱਡੀਆਂ 'ਚ ਸਭ ਆ ਜਾ ਰਹੇ ਨੇ, ਬਾਹਰ ਮੂਹਰੋਂ ਗੱਡੀ ਚੜ੍ਹ ਜਾਂਦੇ ਨੇ, ਅੰਦਰੋਂ ਵੀ ਚੜ੍ਹ ਜਾਂਦੇ ਨੇ। ਗੈਰਾਜ ਨੇ ਜਿਹੜੇ ਉਹ ਮਤਲਬ ਕਿ ਰਿਮੋਟ ਨਾਲ ਹੀ ਖੁੱਲ੍ਹ ਜਾਂਦੇ ਨੇ, ਬੰਦ ਹੋ ਜਾਂਦੇ ਨੇ, ਤੇ ਅੰਦਰੋਂ ਹੀ ਬੰਦਾ ਚੜ੍ਹ ਜਾਂਦਾ, ਅੰਦਰੋਂ ਹੀ ਬਾਹਰ ਚਲਿਆ ਜਾਂਦਾ, ਅੰਦਰੋਂ ਹੀ ਅੰਦਰ ਆ ਜਾਂਦਾ ਬਾਹਰੋਂ ਖੋਲ੍ਹ ਕੇ। ਸਾਰਿਆਂ ਕੋਲ ਰੱਖੇ ਹੁੰਦੇ ਨੇ ਗੱਡੀਆਂ 'ਚ ਰਿਮੋਟ। ਹੁਣ ਆਪਾਂ ਚੱਲਦੇ ਹਾਂ ਜੀ ਅੰਦਰ, ਬਾਹਰ ਤਾਂ ਬਹੁਤ ਠੰਡ ਹੈ। ਤੁਹਾਨੂੰ ਰਿਵਿਊ ਦਿਖਾਤਾ ਮੀਂਹ ਦਾ ਬਾਹਰ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੀਂਹ ਪੈ ਕੇ ਹਟਿਆ ਜੀ, ਠੰਡੀ ਠੰਡੀ ਹਵਾ ਚੱਲ ਰਹੀ ਹੈ। ਜਦੋਂ ਮੀਂਹ ਪੈ ਕੇ ਹਟਦਾ ਥੋੜ੍ਹਾ ਜਿਹਾ ਉਹ ਗੰਦਾ ਜਿਹਾ ਹੋ ਜਾਂਦਾ, ਕਿਉਂਕਿ ਉੱਪਰ ਕਈ ਵਾਰ ਪੰਛੀ ਹੁੰਦੇ ਨੇ ਤੇ ਉਹਨਾਂ ਦੀਆਂ ਹਨਾ ਇਸ ਤਰ੍ਹਾਂ ਵੀ ਬਾਰਿਸ਼ ਨਾਲ, ਮੀਂਹ ਨਾਲ ਬਿੱਠਾਂ ਬੁੱਠਾਂ ਜੀਆਂ ਜਾਂ ਊਂ ਕੋਈ ਹਨਾ ਇਸ ਤਰ੍ਹਾਂ ਜੇ ਆ ਜਾਂਦਾ। ਆਪਾਂ ਥੋੜ੍ਹਾ ਜਿਹਾ ਇਹਨੂੰ ਐਵੇਂ ਸਾਫ਼ ਕਰ ਦਿੰਦੇ ਹਾਂ। ਲਓ, ਫਿਰ ਬਾਹਲਾ ਤਾਂ ਡਸਟ ਡੁਸਟ ਤਾਂ ਹੁੰਦੀ ਨਹੀਂ ਹੈਗੀ, ਮਤਲਬ ਕਿ ਮਿੱਟੀ ਮੁੱਟੀ। ਦੇਖੋ ਮਿੱਟੀ ਕੋਈ ਨਹੀਂ ਹੈਗੀ, ਸਿਰਫ ਇਹਨਾਂ ਦੀਆਂ ਹੀ ਉਹ ਨੇ ਮਿੱਠਾਂ ਜੀਆਂ। ਇਹ ਆਪਾਂ ਥੋੜ੍ਹਾ ਕਲੀਨ ਜਿਹਾ ਕਰ ਦਿੰਦੇ ਹਾਂ। ਤੇ ਹੁਣ ਸਾਫ਼ ਹੋ ਗਿਆ ਜੀ ਮੌਸਮ, ਪਰ ਠੰਡਾ ਹੋ ਗਿਆ ਕਾਫੀ ਮੀਂਹ ਪੈਣ ਨਾਲ। ਤੇ ਇੰਨਾ ਕੁ ਹੈਗਾ ਜੀ ਇੱਥੇ ਮੀਂਹ ਪੈ ਕੇ ਜਦੋਂ ਹਟਦਾ ਤੇ ਪਾਣੀ ਨਹੀਂ ਕਿਤੇ ਵੀ ਖੜਦਾ ਹੈਗਾ, ਰੋਡ ਤੇ, ਰੋਡ ਦੇ ਆਲੇ ਦੁਆਲੇ ਸਾਈਡਾਂ ਤੇ ਕਿਤੇ ਵੀ ਪਾਣੀ ਨਹੀਂ ਖੜਦਾ ਬਿਲਕੁਲ ਵੀ। ਇਹ ਵਧੀਆ ਮੌਜ ਹੈ। ਨਹੀਂ ਜਿਹੜਾ ਪਾਣੀ ਖੜਦਾ ਜੀ ਇਹਦੇ 'ਚ ਹਨਾ, ਤਾਂ ਹੀ ਇੱਧਰ ਮੱਛਰ ਮੁੱਛਰ ਜੇ ਨਹੀਂ ਹੈਗੇ ਇੰਨੇ। ਛਿਪਕਲੀ ਤਾਂ ਬਿਲਕੁਲ ਵੀ ਨਹੀਂ ਦੇਖੀ ਅਸੀਂ ਨੇ, ਮਤਲਬ ਕਿ ਅੰਦਰ ਤਾਂ ਕੀ ਦੇਖਣੀ ਹੈ, ਬਾਹਰ ਵੀ ਨਹੀਂ ਦੇਖੀ, ਸ਼ਾਇਦ ਹੈ ਹੀ ਨਹੀਂ ਛਿਪਕਲੀ।
ਤੇ ਹੁਣ ਆਪਾਂ ਜੀ ਇੱਥੇ ਬਾਹਰ ਠੰਡੇ ਠੰਡੇ ਮੌਸਮ 'ਚ, ਉਹ ਹਵਾ ਆ ਗਈ, ਹਵਾ ਆ ਗਈ। ਮੈਨੂੰ ਐਸੀ ਹਵਾ ਹੈ ਨਹੀਂ ਵੀ ਚਲੋ ਮੌਸਮ ਠੰਡਾ ਹੋ ਗਿਆ, ਵੀ ਹਵਾ ਨਾਲ ਤਾਂ ਗੈਸ ਨਹੀਂ ਚੱਲਣਾ। ਤੇ ਆਪਾਂ ਦੇਖਦੇ ਹਾਂ, ਬਾਹਰ ਕੁਕਿੰਗ ਕਰਦੇ ਹਾਂ, ਠੰਡੇ ਮੌਸਮ 'ਚ ਵਧੀਆ ਲੱਗਦਾ, ਪਰੌਂਠੇ ਪਰੌਂਠੇ ਬਣਾ ਲਾਂਗੇ। ਅੰਦਰ ਨਾ ਜੀ ਜਿਹੜਾ ਉਹ ਗੈਸ ਫੈਨ ਜਿਹਾ ਹੁੰਦਾ ਹੈ ਨਾ, ਚਿਮਨੀ ਜੀ ਵਾਲਾ ਪੱਖਾ ਜਿਹਾ, ਉਹ ਥੋੜਾ ਜਾਮ ਜਿਹਾ ਹੋ ਗਿਆ, ਘੱਟ ਚੱਲਦਾ। ਜਿਵੇਂ ਆਪਾਂ ਦੇਸੀ ਘਿਓ ਦੇ ਪਰੌਂਠੇ ਬਣਾਉਂਦੇ ਆ, ਫਿਰ ਬਹੁਤ ਹਵਨ ਜਿਹਾ ਉੱਠਦਾ। ਤੇ ਇੱਥੇ ਇਹ ਵੀ ਹੈ ਨਾ, ਮਤਲਬ ਕਿ ਵੀ ਜੇ ਜ਼ਿਆਦਾ ਧੂੰਆਂ ਹੋ ਜੇ, ਉਹ ਹੂਟਰ ਜੇ ਲੱਗੇ ਹੋਏ ਨੇ ਛੱਤ ਦੇ ਵਿੱਚ, ਉਹ ਆਪ ਹੀ ਵੱਜ ਜਾਂਦੇ ਨੇ, ਫਿਰ ਪੁਲਿਸ ਆ ਫਿਰ ਪੁਲਿਸ ਆ ਜਾਂਦੀ ਹੈ। ਇਸ ਤਰ੍ਹਾਂ ਇੱਥੇ ਬਹੁਤ ਰਹਿੰਦਾ ਇਹ ਜੇ ਕੁਝ ਦੇਖਣਾ ਪੈਂਦਾ ਜਾਣੀ। ਚਲੋ ਇੰਨਾ ਕੁ ਸੀਗਾ ਜੀ ਕੂੜਾ, ਇਹ ਵੀ ਜਿਹੜਾ ਉੱਪਰੋਂ ਆਇਆ ਹੋਇਆ, ਨੀਚੇ ਤਾਂ ਕੋਈ ਹੈ ਨਹੀਂ ਗਰਦ ਗੁਰਦ ਬਿਲਕੁਲ ਵੀ। ਅੱਜ ਅਸੀਂ ਜਦੋਂ ਅਨੂਪ ਗੁਰਦੁਆਰੇ ਆ ਰਹੇ ਸੀ, ਉਹਦੀਆਂ ਸਾਈਡਾਂ ਤੇ ਜੀ ਜਿਹੜਾ ਆਪਾਂ ਆਹ ਆਲੇ ਦੁਆਲੇ ਹਨਾ ਕੱਚਾ ਰੱਖਦੇ ਨੇ, ਉੱਥੇ ਸਾਰੇ ਬਜਰੀ ਪਾਈ ਪਈ ਸੀਗੀ, ਵੀ ਸੋਹਣੀ ਵੀ ਲੱਗ ਰਹੀ ਸੀ ਉਹ ਜਣੀ। ਤੇ ਉਹਨਾਂ ਨੇ ਬਿਲਕੁਲ ਵੀ ਜਣੀ ਉੱਥੋਂ ਉਹ ਨਹੀਂ ਛੱਡਿਆ ਹੈਗਾ ਮਿੱਟੀ ਵਾਲੀ ਜਗ੍ਹਾ, ਵੀ ਜਿਹਦੇ ਨਾਲ ਕੋਈ ਆਹ ਮਿੱ- ਹਵਾ ਨਾਲ ਕੋਈ ਮਿੱਟੀ ਉੜੇ। ਵੈਸੇ ਇੱਧਰ ਜਿਹੜੀ ਮਿੱਟੀ ਹੈ ਜੀ, ਇਹ ਪਥਰੀਲੀ ਜੀ ਹੈ, ਇਹ ਉੜਦੀ ਨਹੀਂ ਹੈਗੀ, ਦਬੀ ਹੋ ਰਹਿੰਦੀ ਹੈ ਇਹ, ਤਾਂ ਕਰਕੇ ਇੱਧਰ ਗਰਦ ਘੱਟ ਹੈ। ਤੇ ਜਣੀ ਸਫਾਈਆਂ ਹਫ਼ਤੇ ਬਾਅਦ ਤਾਂ ਕਰਨੀਆਂ ਪੈਂਦੀਆਂ ਨੇ, ਰੋਜ਼ ਦਾ ਸਰ ਜਾਂਦਾ। ਇਹੀ ਚੱਕਰ ਹੈ ਜੀ ਇੱਧਰ ਵੀ ਹਫ਼ਤਾ ਲੰਘ ਜਾਂਦਾ। ਬਾਕੀ ਜਿਹੜੀਆਂ ਚੱਪਲਾਂ ਚੁੱਪਲਾਂ ਨੇ ਹਨਾ, ਵੀ ਬਾਹਰ ਦੀਆਂ ਬਾਹਰ ਯੂਜ਼ ਕਰ ਲੈਂਦੇ ਨੇ ਸਾਰੇ, ਅੰਦਰ ਚਾਹੇ ਸੌਕਸ ਪਾ ਲਓ, ਚਾਹੇ ਅੰਦਰ ਦੀ ਚੱਪਲ ਰੱਖ ਲਓ, ਚਾਹੇ ਨੰਗੇ ਪੈਰ ਫਿਰ ਲਓ, ਆਪਣੀ ਮਰਜ਼ੀ ਹੈ। ਤੇ ਇਸ ਤਰ੍ਹਾਂ ਵੀ ਜਿਹੜੀ ਹਫ਼ਤਾ ਸਫਾਈ ਨੂੰ ਲੰਘ ਜਾਂਦਾ। ਇੱਧਰ ਤਕਰੀਬਨ ਬਰੱਸ਼ ਹੀ ਚੱਲਦੇ ਨੇ ਜੀ ਸਾਰੇ ਕਾਸੇ ਵਾਸਤੇ। ਤੇ ਇਹ ਜਿਵੇਂ ਆਪਾਂ ਇਸ ਤਰ੍ਹਾਂ ਕੂੜਾ ਚੱਕਣਾ, ਇਹ ਵੀ ਇਸ ਤਰ੍ਹਾਂ ਬਰੱਸ਼ ਨਾਲ ਚੱਕ ਲੈ। ਇਹ ਲਓ, ਇੰਨਾ ਕੁ ਕੂੜਾ ਹੋਇਆ। ਹੁਣ ਇਹਦੇ ਤੇ ਆਪਾਂ ਆਹ ਮਾਰਾਂਗੇ। ਤੇ ਇੱਥੇ ਫਿਰ ਆਪਾਂ ਕਰਦੇ ਹਾਂ ਪ੍ਰਸ਼ਾਦਾ ਤਿਆਰ, ਨਾਲੇ ਠੰਡ ਜੀ ਹਟ ਜੂਗੀ, ਅੰਦਰ ਤਾਂ ਫਿਰ ਸਾਰਾ ਦਿਨ ਬੋਰ ਜਿਹਾ ਹੋ ਜਾਂਦਾ।
ਤੇਰੇ ਟੇਬਲ ਤੇ ਵੀ ਮਾਰਾਂ। ਇਧਰ ਗੁੰਨੂ ਦੇ ਟੇਬਲ ਤੇ ਗੁੰਨੂ ਦੀ ਚਾਹ ਪਈ ਹੈ, ਪੀਊਗਾ ਇਹ। ਆਪਾਂ ਇਹਦੇ ਵੀ ਮਾਰ ਦਿੰਨੇ ਆ, ਕੁਰਸੀ ਤੇ ਵੀ ਮਾਰ ਦਿੰਨੇ ਆ। ਫਿਰ ਹੈ ਤਾਂ ਹੈ ਨਹੀਂ ਕੋਈ ਗਰਦ ਗੁਰਦ, ਵੈਸੇ ਹੀ ਮਾਰ ਦਿੰਨੇ ਆ। ਇਹ ਆਪਾਂ ਇਹਦੇ ਉੱਪਰੋਂ ਚੱਕ ਦਿੰਨੇ ਆ ਜੀ, ਭਾਰੀ ਪਈ ਹੈ। ਲਓ ਜੀ, ਚੁੱਲ੍ਹਾ ਤਾਂ ਪਿਆ ਆਪਣਾ ਸਾਫ਼ ਢਕਿਆ ਹੋਇਆ ਸੀ, ਆਪਾਂ ਫੇਰ ਦੁਬਾਰਾ ਸਾਫ਼ ਕਰ ਲੈਂਦੇ ਹਾਂ। ਚਲੋ ਠੀਕ ਹੈ ਜੀ, ਇਹਨੂੰ ਥੋੜਾ ਜਿਹਾ ਸਾਫ਼ ਕਰ ਲਾਂਗੇ ਫਿਰ। ਨਾਲੇ ਮੈਂ ਹੱਥ ਧੋ ਕੇ ਆਵਾਂ ਤੇ ਨਾਲੇ ਮੈਂ ਆਟਾ ਉਟਾ ਚੱਕ ਕੇ ਲਿਆਵਾਂ, ਫਿਰ ਮਿਲਦੇ ਹਾਂ। ਇਹ ਆਪਾਂ ਆਟਾ ਗੁੰਨ ਲਿਆ ਜੀ ਤੇ ਇੱਧਰ ਦੂਜੀ ਸਾਈਡ ਆਪਾਂ ਨੇ ਇਹ ਡੱਬਾ ਵਗੈਰਾ ਸਾਰਾ ਕੁਝ ਤਿਆਰ ਕਰ ਲਿਆ ਬਾਹਰ ਲਿਜਾਣ ਵਾਸਤੇ। ਗੁੰਨੂ ਇੱਧਰ ਆਪਣੀ ਸਟੱਡੀ ਕਰ ਰਿਹਾ ਲੈਪਟਾਪ ਤੇ। ਤੇ ਹੁਣ ਆਪਾਂ ਚੱਲਦੇ ਹਾਂ ਬਾਹਰ। ਆਪਾਂ ਇੱਥੇ ਹੀ ਤਿਆਰੀ ਕਰ ਲਈ ਜੀ ਪਰੌਂਠੇ ਬਣਾਉਣ ਦੀ। ਬਾਹਰ ਮੌਸਮ ਖਰਾਬ ਹੋ ਗਿਆ, ਹਵਾ ਜੀ ਜ਼ਿਆਦਾ ਹੀ ਆ ਗਈ, ਫਿਰ ਉਹਦੇ ਨਾਲ ਗੈਸ ਹੈ ਜਿਹੜਾ ਉਹ ਮਤਲਬ ਕਿ ਵੀ ਚੁੱਲ੍ਹੇ ਦੀ ਆਪਾਂ ਨੂੰ ਸੇਕ ਨਹੀਂ ਲੱਗਣਾ, ਤਾਂ ਕਰਕੇ ਆਪਾਂ ਇੱਥੇ ਹੀ ਤਿਆਰ ਕਰਾਂਗੇ। ਇਹਦੇ 'ਚ ਬੇਸਣ ਪਾ ਲਓ ਜੀ, ਚਾਹੇ ਆਟੇ 'ਚ ਚਾਹੇ ਦਾਲ ਪਾ ਲਓ। ਬਰੀਕ ਕੱਟ ਕੇ ਪਿਆਜ਼ ਤੇ ਹਰੀ ਮਿਰਚ, ਨਮਕ, ਇਹਦੇ ਵਿੱਚ ਆਪਾਂ ਘਿਓ ਲਾਵਾਂਗੇ। ਉੱਪਰ ਜਿਵੇਂ ਤੁਹਾਨੂੰ ਦੱਸਿਆ ਸੀ ਵੀ ਥੋੜਾ ਜਿਹਾ ਪੱਖਾ ਚੇਂਜ ਕਰਨ ਵਾਲਾ, ਫਿਰ ਆਪਾਂ ਉੱਪਰ ਘਿਓ ਨਹੀਂ ਲਾਵਾਂਗੇ, ਉੱਪਰ ਵੈਸੇ ਹੀ ਉਹ ਕਰ ਲਾਂਗੇ, ਉਹਨੂੰ ਰੋਟੀ ਵਾਂਗੂ ਚੋਪੜ ਲਾਂਗੇ, ਵਿੱਚ ਵਿੱਚ ਲਾ ਲੈਂਦੇ ਹਾਂ।
ਤੇ ਬਸ ਇਹ ਜੁਗਾੜ ਜਿਹਾ ਕਰਕੇ ਆਪਣਾ ਕੈਮਰਾ ਖੜਾਇਆ ਵੀਡੀਓ ਬਣਾਉਣ ਵਾਸਤੇ। ਗੁਰਰੀਤ ਪੜ੍ਹਦੀ ਸੀ, ਉਹਨੇ ਫੜਿਆ ਨਹੀਂ, ਪਹਿਲਾਂ ਫੜ ਰੱਖਿਆ ਸੀ। ਫਿਰ ਕਈ ਵਾਰ ਐ ਹੁੰਦਾ ਬੱਚੇ ਦਾ ਮੂਡ ਜਿਹਾ ਬਣਦਾ ਪੜ੍ਹਨ ਦਾ, ਕਈ ਵਾਰ ਨਹੀਂ ਬਣਦਾ। ਇਹ ਲਓ ਜੀ, ਠੀਕ ਹੈ ਜੀ, ਫਿਰ ਆਪਾਂ ਅਗਲੀ ਵੀਡੀਓ 'ਚ ਮਿਲਦੇ ਹਾਂ। ਇਹ ਆਪਣਾ ਇੱਕ ਪਰੌਂਠਾ ਤਿਆਰ ਹੋ ਗਿਆ। ਤੇ ਆਪਾਂ ਦੂਜੇ ਨੂੰ ਇਹਦੇ ਤੇ ਪਾ ਦਾਂਗੇ, ਇਹਨੂੰ ਚੋਪੜ ਚੋਪੜ ਲਾਂਗੇ। ਤੇ ਇਹ ਦੇਖੋ, ਜੇ ਆਪਾਂ ਹੁਣ ਇਹ ਇਹਨੂੰ ਇੱਥੇ ਘਿਓ ਨੀਚੇ ਹੀ ਲਾ ਦਾਂਗੇ। ਇਸ ਤਰ੍ਹਾਂ ਹੀ ਸਾਰਿਆਂ ਨੂੰ ਬਣਾਈ ਜਾਵਾਂਗੇ, ਇਸ ਤਰ੍ਹਾਂ ਘਿਓ ਲਾਈ ਜਾਵਾਂਗੇ। ਪਹਿਲਾਂ ਵਿੱਚ ਲਾ ਲਾਂਗੇ, ਫਿਰ ਇਸ ਤਰ੍ਹਾਂ ਉੱਪਰ ਲਾ ਦਾਂਗੇ। ਠੀਕ ਹੈ ਜੀ, ਫਿਰ ਅਗਲੀ ਵੀਡੀਓ 'ਚ ਮਿਲਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ।